ਪ੍ਰੇਮ ਸਿੰਘ ਭੱਲਾ ਜੀ। ਪਿਤਾ ਜੀ ਨੇ ਸੰਘਰਸ਼ ਕੀਤਾ ਤਕਰੀਬਨ ਉੱਨੀ ਸੌ ਛੱਬੀ ਤੋਂ ਲੈ ਕੇ ਮਹਾਤਮਾ ਗਾਂਧੀ ਦੀ ਜਿਹੜਾ ਵੀ ਐਲਾਨ, ਹਰ ਲਹਿਰ 'ਚ ਗਏ ਨੇ। ਦੋ ਦੋ ਸਾਲ ਵੀ ਕੱਟੇ ਆ, ਛੇ ਛੇ ਮਹੀਨੇ ਵੀ ਕੱਟੇ ਆ ਅਤੇ ਹਰ ਲਹਿਰ 'ਚ ਗਏ। ਮਹਾਤਮਾ ਗਾਂਧੀ ਲਹਿਰ ਜਿਹੜੀ ਉਹ ਆ ਜਾਣੀ ਉੱਨੀ ਸੌ ਛੱਬੀ ਤੋਂ ਲੈ ਕੇ ਉਸ ਉਸ ਦੇ ਸਟੂਡੈਂਟ ਸੀਗੇ ਉਹ। ਇਹਨਾਂ ਨੇ ਮਹਾਤਮਾ ਗਾਂਧੀ ਲਹਿਰ ਕੋਈ ਆਈ, ਉਹਦੇ 'ਚ ਇਨਕਲਾਬ ਜਿੰਦਾਬਾਦ ਕਰ ਦਿੱਤਾ ਅਤੇ ਜੱਜ ਪੁੱਛਦਾ, ਤੂੰ ਤਾਂ ਸਟੂਡੈਂਟ ਆ? ਕਹਿੰਦਾ, ਸਟੂਡੈਂਟ ਆ ਮੈਂ, ਲੇਕਿਨ ਮੈਨੂੰ ਮਲ ਵਤਨ ਨਾਲ ਪਿਆਰ ਆ, ਵਤਨ ਨਾਲ ਪਿਆਰ ਆ ਮੈਨੂੰ, ਮੈਂ ਇਸ ਕਰਕੇ ਲਹਿਰ 'ਚ ਆਇਆ ਵਾਂ। ਅਤੇ ਉਦੋਂ ਅੱਠ ਦਿਨ ਸ- ਜੇਲ੍ਹ ਇਹਨਾਂ ਨੇ ਅੱਠ ਦਿਨ। ਵੰਡ ਹੋਈ ਜਦੋਂ ਹਾਲਾਤ ਦੀ, ਪਹਿਲੋਂ ਡੇਢ ਕੁ ਦਿਨ ਪਾਕਿਸਤਾਨ 'ਚ ਰਿਹਾ ਬਟਾਲਾ, ਡੇਢ ਦੋ ਦਿਨ, ਅਤੇ ਸਾਰਾ ਹੀ ਮੁਸਲਮਾਨ ਪਠਾਨਕੋਟ ਵੱਲ ਦਾ, ਗੁਰਦਾਸਪੁਰ ਵੱਲ ਦਾ, ਅੰਮ੍ਰਿਤਸਰ ਵੱਲ ਦਾ, ਜਲੰਧਰ ਵੱਲ ਦਾ ਬਟਾਲੇ ਆ ਗਿਆ, ਕਿਉਂਕਿ ਇਹ ਬਿਲਕੁਲ ਯਕੀਨੀ ਸੀ ਕਿ ਬਟਾਲਾ ਪਾਕਿਸਤਾਨ ਵਿੱਚ ਆ ਰਿਹਾ ਔਰ ਸਾਰਾ ਮੁਸਲਮਾਨ ਇੱਥੇ ਸੜਕਾਂ 'ਤੇ ਇਕੱਠਾ ਹੋ ਗਿਆ। ਅਤੇ ਡੇਢ ਦੋ ਦਿਨ ਬਾਅਦ ਫਿਰ ਲਾਹੌਰ ਤੇ ਬਟਾਲੇ ਦਾ ਝਗੜਾ ਸੀਗਾ। ਲਾਹੌਰ ਤੇ ਬਟਾਲੇ ਝਗੜਾ ਸੀ। ਲਾਹੌਰ ਕਹਿੰਦੇ ਸੀ ਕਿ ਹਿੰਦੁਸਤਾਨ 'ਚ ਲੈਣਾ, ਬਟਾਲਾ ਪਾਕਿਸਤਾਨ ਜਾਏਗਾ। ਉਹ ਫਿਰ ਆਪੋ 'ਚ ਇਹਨਾਂ ਨੇ ਸਮਝੌਤਾ ਕੀਤਾ, ਬਟਾਲਾ ਜਿਹੜਾ ਹਿੰਦੁਸਤਾਨ 'ਚ ਆ ਗਿਆ, ਲਾਹੌਰ ਪਾਕਿਸਤਾਨ ਚਲਾ ਗਿਆ। ਇਸ ਵਾਸਤੇ ਇੱਥੇ ਖੱਪ ਖਾਨਾ ਜ਼ਿਆਦਾ ਪੈ ਗਿਆ, ਬਟਾਲੇ ਲਾਹੌਰ ਦਾ ਝਗੜਾ ਸੀ। ਇਹ ਤਾਂ ਥੋੜ੍ਹਾ ਚਿਰ ਹੋਇਆ, ਲਹਿਰ ਜਦੋਂ ਚੱਲੀ ਫਿਰ ਦਿਲਾਂ 'ਚ ਖਟਾਸ ਪੈਦਾ ਹੋ ਗਈ ਅਤੇ ਬਾਕੀ।